ਸਿੰਘ ਖਾਲਸਾ ਜੀ ਦੇ ਇੱਕ ਇੱਕ ਬੋਲ ਦੇ ਨਾਲ ਨਸ਼ਾ ਛੱਡ ਦਿੰਦੇ ਸੀ। ਸੋ ਤੁਸੀਂ ਵੇਖੋ ਵੀ ਉਹਦੇ ਬੋਲਾਂ ਦੇ ਵਿੱਚ ਕਿੰਨੀ ਵੱਡੀ ਤਾਕਤ ਹੋਵੇਗੀ।
ਗੁਰਜੀਤ ਸਿੰਘ ਦੀ ਮਾਤਾ ਜੀ ਕਿੱਥੇ ਆ?
ਛੱਡਣਾ ਵਾ ਪੁੱਤ? ਜੇ ਛੱਡਣਾ ਵਾ ਤੇ ਪਹਿਲਾਂ ਨਾ ਤੈਨੂੰ ਪੰਜ ਸੱਤ ਦਿਨ ਤੋਂ ਟੀਕੇ ਲਾਉਣ ਵਾਲਾ ਚੱਕਰ ਹੈ ਨਾ, ਕਿਤੇ ਹਸਪਤਾਲ 'ਚ ਰਹਿਣਾ ਪੈਣਾ। ਇਹ ਸਿੰਘ ਨੂੰ ਕਰਾਓ, ਠੀਕ ਹੈ? ਇਸ ਸਿੰਘ ਨੂੰ ਪੰਜ ਸੱਤ ਦਿਨ ਜਿਹੜੀ ਦਵਾਈ ਦੀ ਲੋੜ ਹੈ ਦਓ, ਉਸ ਤੋਂ ਬਾਅਦ ਇਹਨੂੰ ਉੱਥੇ ਪਿੰਡ ਭੇਜੋ।
ਹਾਂਜੀ ਬਾਬਾ ਜੀ, ਮੈਂ ਇੱਕ ਵਾਰੀ ਮੈਨੂੰ ਨਸ਼ਾ ਛੁਡਾ ਦਿਓ, ਫਿਰ ਬਾਬਾ ਜੀ ਮੈਂ ਗੁਰੂ ਵਾਲਾ ਬਣ ਜਾਊਂਗਾ, ਮੁੜ ਕੇ ਨਹੀਂ ਇਹ ਕੰਮ ਕਰੂੰਗਾ ਬਾਬਾ ਜੀ। ਮੈਂ ਬਹੁਤ ਘਰ ਦਾ ਵੀ ਬਾਬਾ ਜੀ ਸਭ ਕੁਝ ਵੇਚਤਾ।
ਛੁਡਾ ਦਿੰਦੇ, ਕੋਈ ਨਹੀਂ, ਮਾਲਕ ਕਿਰਪਾ ਕਰਨਗੇ। ਕੋਈ ਨਹੀਂ, ਮਾਲਕ ਕਰਨਗੇ ਕਿਰਪਾ ਸੱਚੇ ਪਾਤਸ਼ਾਹ, ਠੀਕ ਹੈ? ਪੰਜ ਸੱਤ ਦਿਨ ਕੋਈ ਅੱਗੇ ਛੱਡਿਆ ਕਦੀ ਲਗਾਤਾਰ ਹੀ? ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਬਾਬਾ ਜੀ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ। ਕਿੰਨੀ ਉਮਰ ਆ?
ਬਾਬਾ ਜੀ ਤੇਈ ਸਾਲ।
ਤੇਈ ਸਾਲ। ਤੇ ਉਹਨੂੰ ਕਹੋ ਵੀ ਇਹਨੂੰ ਹਫਤਾ ਇੱਕ ਉੱਥੇ ਰੱਖਣਾ ਹਸਪਤਾਲ ਦੇ ਵਿੱਚ, ਠੀਕ ਹੈ? ਉੱਥੇ ਟੀਕੇ ਟੂਕੇ ਦਵਾਈਆਂ ਦਵਾਈਆਂ ਦੇ ਕੇ ਤਗੜਾ ਕਰਕੇ ਤੇ ਵਾਪਸ ਵੀਰ ਚ ਭੇਜੋ। ਕਦੋਂ ਮੰਨਣੀ ਪਤਾ?
ਮਾੜਾ ਪੁੱਛ ਲਓ ਕੀ ਤੰਗੀ ਆ।
ਇਦਾਂ ਨਹੀਂ ਕਰੀਦਾ ਹੁੰਦਾ। ਕਿੰਨਾ ਚਿਰ ਭੱਜਣਾ ਹੈ?
ਭੱਜਣ ਵਾਲੀ ਗੱਲ ਨਹੀਂ।
ਸਰੀਰ ਤੇਰਾ ਤਗੜਾ, ਭੱਜ ਕੇ ਕਿਤੇ ਹੌਲਾ ਤੇ ਨਹੀਂ ਹੋਣ ਡਿਆ ਵੀ ਮਹਾਰਾਜ ਤੋਂ ਨਹੀਂ ਭੱਜਿਆ ਜਾਂਦਾ ਹੁੰਦਾ ਪੁੱਤ।
ਇਸ ਚੀਜ਼ ਜਿੱਦਾਂ ਕਿ ਯੂਥ ਆਪਣੇ ਪੁਰਾਣੇ ਵਿਰਸੇ ਨਾਲ, ਗੁਰੂਆਂ ਪੀਰਾਂ ਨਾਲ, ਆਪਣੇ ਨਾਲ ਜੁੜਦੇ ਪਏ ਆ। ਕੁਛ ਨਸ਼ੇ ਦਾ ਵੀ ਬਹੁਤ ਜ਼ਿਆਦਾ ਹੀ punjab ਦੇ ਵਿੱਚ ਸੁਧਾਰ ਹੋ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ। ਉਹਨਾਂ ਲਈ ਜੋ ਵੀ ਯੂਥ ਲਈ ਇਸ ਟਾਈਮ ਚਾਹੀਦਾ ਨਾ, ਉਸ ਵਾਰ ਯੂਥ ਲਈ ਬਹੁਤ ਵਧੀਆ ਗੱਲ ਆ ਉਹਦੇ ਲਈ।
ਜੋ ਮੇਰੇ ਦਿਲ ਦੀ ਗੱਲ ਮੈਂ ਕਿਸੇ ਟਾਈਮ ਨਹੀਂ ਕਹਿ ਸਕਦਾ, ਸੇਮ ਉਹੀ ਗੱਲ ਉਹ ਸਾਰਿਆਂ ਦੇ ਸਾਹਮਣੇ ਰੱਖ ਰਹੇ ਆ ਹਰ ਇੱਕ ਦੇ।
ਨਾਂ ਕੀ ਹੈ?
ਕਰਨਵੀਰ।
ਕਰਨਵੀਰ।